ਹਾਂਜੀ ਬਾਈ, ਕੀ ਹਾਲ ਨੇ?
ਵਧੀਆ ਬਾਈ, ਵਧੀਆ, ਸਭ ਠੀਕ ਠਾਕ।
ਕੀ ਲੈ ਕੇ ਆਇਆ ਬਾਈ ਤੂੰ?
ਬਾਈ ਕਬੂਤਰ ਲੈ ਕੇ ਆਇਆ, ਆਹ ਲੱਕੇ ਨੇ, ਆਹ ਭੱਜਣ ਵਾਲੇ ਕਬੂਤਰ ਆਪਣੇ ਬਾਜੀਆਂ ਵਾਲੇ।
ਠੀਕ ਹੈ ਬਾਈ। ਕਿਹੜਾ ਪਿੰਡ ਆਪਣਾ ਬਾਈ ਜੀ?
ਪਿੰਡ ਵੀਰੇ ਆਪਣਾ ਗੜੱਦੀ।
ਗੜੱਦੀ। ਵੇਚਣੇ ਨੇ ਇਹਦੇ ਨੇ?
ਹਾਂਜੀ, ਹਾਂਜੀ ਬਾਈ, ਵੇਚਣੇ ਆ।
ਕਿਹੜੀ ਕਿਹੜੀ ਨਸਲ ਆ ਤੇਰੇ ਕੋਲ ਬਾਈ ਜੀ?
ਇਹ ਬਾਈ ਲੱਕੇ ਨੇ, ਲੱਕੇ ਵੱਜਦੇ ਹੈਗੇ, ਆਹ ਲੱਕੇ ਬਿਲਕੁਲ ਪਿਓਰਟੀ ਦੇ ਵਿੱਚ ਨੇ ਇਹ। ਉਹ ਜਿਹੜੇ ਥੱਲੇ ਖੜੇ ਹੈਗੇ ਦੋ, ਉਹ ਲੱਖੇ ਨੇ।
ਠੀਕ ਹੈ ਜੀ।
ਠੀਕ ਹੈ ਨਾ, ਬਾਕੀ ਆ ਸਾਰੇ ਲੱਕੀ ਨੇ। ਆ ਭੱਜਣ ਵਾਲੇ ਕਬੂਤਰ, ਵਧੀਆ ਬਾਜੀ।
ਕੀ ਮਤਲਬ ਕਿ ਰੇਟ ਮੁੱਲ ਮਾਲ ਕੀ ਲਾਇਆ ਇਹਨਾਂ ਦਾ?
ਮੁੱਲ ਬਈ ਜੋੜਿਆਂ ਦਾ 1000 ਰੁਪਇਆ ਮੰਗਦਾ ਮੈਂ। ਤੇ ਵੀ ਜੇ, ਹਾਂ, ਇਹਨਾਂ ਦਾ ਵੀ ਆ, ਬੱਚਿਆਂ ਦਾ ਵੀ 1000 ਰੁਪਇਆ, ਥੱਲੇ ਵਾਲਿਆਂ ਦਾ ਵੀ 1000 ਰੁਪਇਆ, ਜਿਹੜੇ ਉਹ ਲੱਠੇ ਨੇ ਉਹਨਾਂ ਦਾ 700 ਰੁਪਇਆ।
ਮੋਜੇ ਨੇ ਤੇਰੇ?
ਹਾਂਜੀ।
ਇਹਨਾਂ ਦੇ ਮਤਲਬ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਕਿ ਇਹਨਾਂ ਨੂੰ ਕੋਈ ਚੱਕਰ ਨਹੀਂ ਯਾਰ?
ਵੀਰੇ ਗਾਰੰਟੀ ਆਪਣੀ 100% ਯਾਰ। ਹਾਂ, ਤੇ ਆਪਣਾ ਨੰਬਰ ਵਗੈਰਾ ਸਾਰਾ ਕੁਝ ਦੇਵਾਂਗੇ ਆਪਾਂ। ਜੇ ਕੋਈ ਕਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਨੂੰ ਵਾਪਸ ਕਰ ਸਕਦਾ ਹੈ, ਕੋਈ ਟੈਨਸ਼ਨ ਨਹੀਂ ਹੈਗੀ ਇਹ ਚੀਜ਼ 'ਚ ਆਪਾਂ ਨੂੰ।
ਓਕੇ ਬਾਈ, ਜੇ ਤਾਂ ਬਾਈ ਚਾਂਸ ਹੁਣ ਜੇ ਤੂੰ ਹੋਰ ਵੀ ਲੈਣੇ ਹੋਣ, ਤੇਰੇ ਕੋਲ ਹੋਰ ਵੀ ਨੇ ਕਬੂਤਰ?
ਹਾਂ ਬਾਈ, ਹੈਗੇ ਆ ਆਪਣੇ ਕੋਲ ਕਬੂਤਰ।
ਘਰੇ ਆ ਕੇ ਬੰਦਾ
ਬਾਈ, ਬਾਕੀ ਆਪਣੇ ਕੋਲੇ ਵੀ ਚੰਗੇ ਬਾਜ਼ੀਆਂ ਵਾਲੇ ਕਬੂਤਰ ਰੱਖੇ ਹੋਏ ਨੇ, ਤੇ ਵੀ ਉਹ ਐਂ ਤਾਂ ਆਪਾਂ ਦੇ ਨਹੀਂ ਸਕਦੇ ਹੁੰਦੇ। ਜਿੱਦਾਂ ਵੀ ਕਈ ਵਾਰ ਵੀ ਆਪਾਂ ਨੇ ਹੁਣ ਜਿਵੇਂ ਬੱਚੇ ਕਢਾ ਰੱਖੇ ਨੇ, ਅੱਗੇ ਉਹਨਾਂ ਦੇ ਬੱਚੇ ਆਪਾਂ ਦੇ ਸਕਦੇ ਹਾਂ।
ਤੇਰੇ ਕੋਲ ਹੁਣ ਤੱਕ ਕਿੰਨੇ ਕਬੂਤਰ ਨੇ ਬਾਜ਼ੀਆਂ ਵਾਲੇ?
ਬਾਜ਼ੀਆਂ ਵਾਲੇ ਤਾਂ ਬਾਈ ਆਪਣੇ ਕੋਲੇ ਪਏ ਹੋਣੇ ਘਰੇ 50-60 ਦੇ ਤਕਰੀਬਨ।
ਜਿੱਤੀ?
ਬਾਈ ਜਿੱਤੀ ਮੈਂ ਆਪਣਾ ਮਿੱਤਰ ਹੈਗਾ, ਉਹਦੇ ਨਾਲ ਸਾਂਝੀ ਨੇਗੇ, ਉਹ ਛੱਡਦਾ ਹੈਗਾ, ਉਹ ਜਿੱਤਿਆ ਹੈਗਾ ਸੱਤ ਅੱਠ ਬਾਜ਼ੀਆਂ। ਕਿਉਂਕਿ ਹਜੇ ਤਾਂ ਨਵੀਂ ਸ਼ੌਂਕ ਲੱਗਿਆ ਬਈ ਆਪਾਂ ਨੂੰ, ਵੀ ਝੂਠ ਬੋਲੀਏ, 8-9 ਕੁ ਮਹੀਨੇ ਹੋਇਆ ਮੈਨੂੰ ਆਪਦੇ ਘਰੇ ਰੱਖੇ ਤਾਂ। ਪਹਿਲਾਂ ਉਹਦੇ ਨਾਲ ਰੱਖਦਾ ਸੀਗਾ, ਪਹਿਲਾਂ ਉਹਨੂੰ ਹੋ ਗਏ 2, 2.5, 3 ਸਾਲ ਦੇ ਤਕਰੀਬਨ ਰੱਖੇ।
ਤੂੰ ਇਹਨਾਂ ਨੂੰ ਵੇਚਣਾ ਕਿਉਂ ਚਾਹੁੰਦਾ ਬਾਈ?
ਬਈ ਆ ਲੱਕੇ ਨੇ, ਲੱਕੇ ਫਿਰ ਉਹਨਾਂ ਦੇ ਵਿੱਚ ਠੀਕ ਨਹੀਂ ਆਉਂਦੇ, ਬਾਜ਼ੀਆਂ ਵਾਲਿਆਂ ਦੇ ਵਿੱਚ ਮਿਸ ਪਾ ਦਿੰਦੇ ਨੇ ਇਹ।
ਤੇਰੇ ਕੋਲ ਕਿਹੜੀ ਕਿਹੜੀ ਨਸਲ ਦੇ ਕਬੂਤਰ ਨੇ?
ਨਸਲ ਦੇ ਤਾਂ ਬਈ ਆਪਣੇ ਕੋਲੇ ਸਾਰੇ ਸੀਗੇ। ਹੁਣ ਜਿੱਦਾਂ ਵੀ ਆਪਣੇ ਕੋਲੇ ਪੁੰਨੂ ਵਾਲੇ ਵੀ ਬੈਠੇ ਨੇ ਤੇ ਜੰਟ ਵਾਲੇ ਵੀ ਬੈਠੇ ਨੇ, ਪਰ ਵੀ ਆਪਾਂ ਨੂੰ ਵੀ ਅੱਗੇ ਕਹਿ ਕੇ ਦਿੱਤੇ ਹੋਏ ਨੇ ਉਹ। ਦੇਖੋ ਵੀ ਬਲੱਡ ਲਾਈਨ ਦੀ ਮੇਰੀ ਕੋਈ ਗਾਰੰਟੀ ਨਹੀਂ ਲੈਂਦਾ, ਪਰ ਵੀ ਮੇਰੇ ਕੋਲੇ ਭੱਜਣ ਦੀ ਮੇਰੀ ਗਾਰੰਟੀ ਹੈ, ਕਿਉਂਕਿ ਮੈਂ ਸਵੇਰੇ ਛੱਡਦਾ, ਸ਼ਾਮ ਨੂੰ 5-5 ਵਜੇ ਤੱਕ, 4-4 ਵਜੇ ਤੱਕ ਕਬੂਤਰ ਭੱਜਦੇ ਆ ਮੇਰੇ ਕੋਲੇ। ਮੈਨੂੰ ਇੰਨੀ ਕੋਈ ਹਜੇ ਸਾਂਭ ਸੰਭਾਲ ਦਾ ਹਜੇ ਉਹਨਾਂ ਦਾ ਪਤਾ ਨਹੀਂ ਹੈਗਾ ਕਿੱਦਾਂ ਵੀ, ਜਾਂ ਜਿੰਨੀ ਕੁ ਨੌਲੇਜ ਆ ਉਹਦੇ ਹਿਸਾਬ ਨਾਲ ਭਜਾ ਲੈਣਾ ਮੈਂ ਉਹਨਾਂ ਨੂੰ, ਪਰ ਵੀ ਗਾਰੰਟੀ ਦੇ ਨਾਲ ਭੱਜਣਗੇ, ਭੱਜਣ ਦੀ ਆਪਣੀ ਪੂਰੀ ਗਾਰੰਟੀ ਹੋਊਗੀ ਉਹਨਾਂ ਦੀ।
ਪਾਉਣਾ ਕੀ ਕੁਛ ਇਹਨਾਂ ਨੂੰ ਬਾਈ?
ਬਈ ਪਿਛਲੀ ਵਾਰ ਆ ਜਿਵੇਂ ਹੁਣ ਸਿਆਲ ਦੇ ਵਿੱਚ ਤਾਂ ਇਹਨਾਂ ਦੀ ਅਲੱਗ ਖੁਰਾਕ ਹੁੰਦੀ ਹੈ, ਜਿੱਦਾਂ ਵੀ ਉਹਨਾਂ ਦੀ ਛੋਲੇ ਹੋ ਗਏ, ਮੱਕੀ ਹੋ ਗਈ, ਕਣਕ ਹੋ ਗਈ, ਧੋ ਕੇ ਚੰਗੀ ਤਰ੍ਹਾਂ ਉਹਨੂੰ ਪਾਉਣੇ ਹੈਗੇ ਆਪਾਂ। ਵੀ ਅਸਲ ਤਾਂ ਖੁਰਾਕ ਇਹਨਾਂ ਦੀ ਕਣਕ ਤੇ ਸਿਆਲ ਦੇ ਵਿੱਚ ਬਾਜਰਾ, ਹੁਣ ਇਹਨਾਂ ਨੂੰ ਕਣਕ ਚੱਲਦੀ ਸੀ।
ਹੁਣ ਸਰੋਂ ਪੈ ਜੂ ਵੀਰੇ?
ਹਾਂ ਬਈ, ਹੁਣ ਸਰੋਂ ਪੈ ਜੂ ਗਰਮੀ ਦੇ ਵਿੱਚ।
ਕਾਜੂ?
ਨਹੀਂ, ਬਦਾਮ ਤਾਂ ਬਈ ਅਲੱਗ ਉਹਨਾਂ ਨੂੰ ਪਾਉਣੇ ਆ ਜਿਹੜੇ ਭੱਜਣ ਵਾਲੇ।
ਭੱਜਣ ਵਾਲੇ ਅਲੱਗ ਹੁੰਦੇ ਨੇ ਤੇ ਬਾਜੀ ਵਾਲੇ ਅਲੱਗ।
ਹਾਂ, ਉਹ ਅਲੱਗ ਨੇ, ਇਹਨਾਂ ਦੀ ਅਲੱਗ-ਅਲੱਗ ਕਿਸਮ ਹੈ ਬਈ ਇਹ ਤਾਂ ਬਸ।
ਮਤਲਬ ਵੀ ਉੱਡਦੇ ਨੇ ਕਿ ਨੀਚੇ ਦੀ ਗੱਲ ਕਰਦੇ ਤੁਸੀਂ?
ਨਹੀਂ, ਨਹੀਂ, ਜਿੱਦਾਂ ਵੀ ਬਾਜ਼ੀਆਂ ਲਈ ਹੁੰਦੇ ਆ ਉਹ।
ਠੀਕ ਹੈ ਵੀਰੇ।
ਹਾਂ।
ਤਾਂ ਚੜ੍ਹ ਗਏ ਵੀ।
ਬਾਜ਼ੀਆਂ ਵਾਲੇ ਹੁੰਦੇ ਆ ਸਪੈਸ਼ਲ ਉਹ।
ਕੋਈ ਸੰਪਰਕ ਨੰਬਰ ਦੇ ਦਿਓ।
ਬਈ 97818 23404। ਆਪਾਂ ਬਈ, ਆਪਣਾ ਵੀ ਪਿੰਡ ਗੜੱਦੀ। ਇੱਕ ਮੈਂ ਹੋਰ ਕਹਿੰਦਾ ਸੀ, ਆਪਣਾ ਟੈਟੂਆਂ ਦਾ ਵੀ ਹੈਗਾ, ਮੈਂ ਟੈਟੂ ਬਣਾਉਣਾ ਗਾ। ਜਿਹਨੇ ਮੇਰੇ ਵੀਰ ਨੇ ਟੈਟੂ ਬਣਵਾਉਣੇ ਹੋਣ, ਕਿੱਦਾਂ ਦਾ ਮਰਜ਼ੀ ਹੋਵੇ ਤੇ ਟੈਟੂ ਬਣਵਾ ਸਕਦਾ ਹੈਗਾ। ਆਪਣੀ ਅਕੈਡਮੀ ਹੈ ਤੇ ਲਹਿੰਗਾ ਹਾਊਸ ਆ ਬੁਢਲਾਡੇ ਬਈ।
ਤੇ ਗਰੰਟੀ ਵਾਰੰਟੀ ਵੀਰੇ ਟੈਟੂਆਂ ਦੀ?
ਟੈਟੂ ਦੀ ਵੀ ਪੂਰੀ ਗਾਰੰਟੀ ਹੈ ਕੁਝ ਹੈ।
ਰੰਗ ਰੁੰਗ ਤਾਂ ਨਹੀਂ ਉੱਡਦੇ?
ਮੈਂ ਬਈ ਸਾਲ ਦੀ ਗਾਰੰਟੀ ਦੇ ਦਾਂਗੇ।